ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੋ ਸਾਡੇ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਜੋ ਹੋਵੇ। ਤੇ ਰਿਕੁਐਸਟ ਕਰਦੇ ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਬਟਨ ਨੂੰ ਕਰੋ ਆਲ ਤੇ ਸੈੱਟ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਐਡਰੈਸ ਕਰ ਲਓ ਮਿੱਤਰੋ ਨੋਟ। ਬਾਈ ਬਿੱਟੂ ਸਾਹਿਬ ਦੇ ਕੋਲ ਪਹੁੰਚ ਚੁੱਕੇ, ਸੰਧੂ ਸਾਹਿਬ ਦੇ ਕੋਲ, ਤੇ ਪਿੰਡ ਮੀਰਕੇ ਅਮਰਕੋਟ ਦੇ ਲਾਗੇ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਤਿੰਨ ਮੱਝਾਂ ਲੈ ਆਇਆ, ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਆਪਾਂ ਵਿਖਾਉਣ ਲੱਗੇ ਤੁਹਾਨੂੰ। ਠੀਕ ਹੈ ਜੀ, ਚੰਗੀ ਦੁੱਧ ਵਾਲੀਆਂ, ਚੰਗੀ ਮਿਲਕ ਰਿਕਾਰਡ ਵਾਲੀਆਂ ਤੇ ਚੰਗੇ ਪਿੱਠ ਪੁੜੇ ਦੀਆਂ ਹੈਵੀ। ਠੀਕ ਹੈ ਜੀ, ਬਹੁਤ ਖੂਬਸੂਰਤ ਆ, ਚੰਗੀ ਵਜਨਦਾਰ। ਦੇਖੋ ਮੈਂ ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਭਰਦੀ ਰਹੀ ਆਰਾਮਦਾਰੀ ਨਹੀਂ। ਐਰ ਕੀ ਤੀਜਾ ਸੂਆ ਬਿਲਕੁਲ ਤਿਆਰੀ 'ਚ ਆ, ਕੋਈ ਹਫ਼ਤਾ ਕੁ ਰਹਿ ਗਿਆ ਡਿਲੀਵਰੀ 'ਚ। ਆ ਮੈਂ ਵੀ ਚੌਦਾਂ ਪੰਦਰਾਂ ਕਿਲੋ ਆਰਾਮਦਾਰੀ ਨਾਲ ਭਰਦੀ ਰਹੀ ਆ, ਇਹਦਾ ਵੀ ਹਫ਼ਤਾ ਰਹਿ ਗਿਆ ਡਿਲੀਵਰੀ ਦੇ ਵਿੱਚ। ਤੇ ਆ ਵੀ ਮੈਂ ਚੰਗੀ ਬਾਰਾਂ ਕਿਲੋ ਦੁੱਧ ਵਾਲੀ। ਠੀਕ ਆ ਜੀ, ਮਈਆਂ ਤਿੰਨੇ ਤੀਜੇ ਤੀਜੇ ਸੂਏ ਆ। ਉਹ ਤੋਂ ਪਹਿਲੋਂ ਭਾਅ ਪੱਤਾ ਰੇਟ ਤੁਹਾਨੂੰ ਪੁੱਛ ਕੇ ਸਾਰੀ ਜਾਣਕਾਰੀ ਲੈ ਕੇ ਦਈਏ। ਗਰਮੀ ਬੜੀ ਪੈਣ ਦੀ ਮਿੱਤਰੋ, ਆਪਣਾ ਰੱਖੋ ਖਿਆਲ, ਘਰਾਂ 'ਚੋਂ ਕੰਮ ਤੋਂ ਬਗੈਰ ਨਾ ਜਾਓ ਬਾਹਰ, ਕਿਉਂਕਿ ਪੰਤਾਲੀ ਛਿਆਲੀ ਡਿਗਰੀ ਅੱਗ ਹੀ ਕਿਰਨਦੀ ਆ। ਤੇ ਜਿਹੜਾ ਆਏ ਗਰਮੀ ਦੇ ਵਿੱਚ ਇੱਕ ਵਾਰ ਆ ਗਿਆ ਵਲੇਟੇ 'ਚ, ਛੇਤੀ ਤਾਗ ਨਹੀਂ ਆਉਂਦਾ। ਖਿਆਲ ਰੱਖੋ ਆਪਣਾ, ਆਪਣੇ ਸਰੀਰ ਦਾ। ਤੇ ਆਸ ਕਰਦੇ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਪਿਆਰ ਦਿੰਦੇ, ਸਤਿਕਾਰ ਦਿੰਦੇ ਜੀ। ਬਹੁਤ ਧੰਨਵਾਦ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ। ਆਪਣੇ ਸੰਧੂ ਫਾਰਮ ਤੋਂ ਆਪਾਂ ਵੀਡੀਓ ਪਾਈ ਤੇ ਉੱਡਣ ਉਡਾਉਣ ਵਾਲਾ ਹੀ ਕੰਮ ਪੰਜਾਂ ਮਿੰਟਾਂ ਦੇ ਮਿੱਤਰੋ ਬਣ ਗਿਆ। ਪੰਜਾਂ ਮਿੰਟਾਂ ਦੇ ਵਿੱਚ ਉੱਡਦੀਆਂ ਹੀ ਗਈਆਂ। ਤੇ ਆਪਾਂ ਤੁਹਾਨੂੰ ਉਸੇ ਵੇਲੇ ਵੀਡੀਓ ਸ਼ਾਰਟ ਦੇ ਵਿੱਚ ਮੈਸੇਜ ਵੀ ਕਰਤਾ, ਦਿਖਾਈ ਆ ਕਿ ਜਿਹੜੇ ਜਿਹੜੇ ਮੇਰੇ ਵੀਰ ਭਰਾਵਾਂ ਨੇ ਖੜੀਆਂ, ਵਾਹਿਗੁਰੂ ਉਹਨਾਂ ਨੂੰ ਵਾਧੇ ਕਰੇ। ਉਹ ਵੀ ਵੀਡੀਓ ਆਪਾਂ ਤੁਹਾਨੂੰ ਸ਼ਾਰਟ ਦੇ ਵਿੱਚ ਜਾਣਕਾਰੀ ਸਾਰੀ ਦਿੱਤੀ ਆ। ਤੇ ਹੁਣ ਸਾਰਾ ਆਓ ਗੱਲਬਾਤ ਕਰਕੇ ਤੁਹਾਨੂੰ ਤਾਂ ਹੀ ਜਾਣਕਾਰੀ ਲਈਏ ਬਾਈ ਤੋਂ। ਬਾਈ ਬਿੱਟੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕੀ ਹਾਲ ਚਾਲ, ਠੀਕ ਠਾਕ ਜੀ?
ਬਹੁਤ ਬਹੁਤ ਮਿਹਰਬਾਨੀ।
ਚਲੋ ਚੜ੍ਹਦੀ ਕਲਾ ਜੀ।
ਬਹੁਤ ਚੜ੍ਹਦੀ ਕਲਾ ਮਹਾਰਾਜ।
ਤੇ ਮਾਲ ਆਈ ਜਾਂਦਾ ਜਾਈ ਜਾਂਦਾ?
ਜਾਈ ਜਾਂਦਾ ਜੀ, ਜਾਈ ਜਾਂਦਾ।
ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਕੁ ਭਾਅ ਕਰਨੇ, ਰੇਟ ਕਿੰਨੇ ਕੁ ਵਾਲੀਆਂ?
ਬਿਲਕੁਲ ਨਾਰਮਲ ਰੇਟ ਹੈ ਜੀ।
ਨਿੱਕੇ ਨਿੱਕੇ ਏਡੇ ਨਹੀਂ ਉੜਦੀਆਂ ਜਾਣ ਵਾਲੇ
ਹਾਂਜੀ ਹਾਂਜੀ ਬਿਲਕੁਲ ਸਰ। ਮੱਝਾਂ ਦੇ ਹਿਸਾਬ ਨਾਲ ਸੰਧੂ ਸਾਹਿਬ ਰੇਟ ਬਹੁਤ ਘੱਟ ਨੇ।
ਠੀਕ ਆ। ਨਹੀਂ ਮਹੀਂ ਬਿੱਟੂ ਨਹੀਂ ਚੰਗੀਆਂ ਮਈਆਂ ਦੇਣ ਹੋਈ ਆ, ਹਫਤਾ ਹਫਤਾ ਲੈਂਦੀਆਂ ਮਈਆਂ ਚੰਗੀਆਂ।
ਮੱਝਾਂ ਬਹੁਤ ਜ਼ਿਆਦਾ ਡਬਲ ਹੈ ਜੀ, ਹੈ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਬਾਕੀ ਕਿਸੇ ਨੂੰ ਕੋਈ ਭਾਰ ਭੂਰ ਦੀ ਕੋਈ ਪ੍ਰੋਬਲਮ ਨਹੀਂ।
ਨਾ ਨਾ ਨਾ, ਉਹ ਆਪਣੀ ਗਰੰਟੀ ਪੂਰੀ ਹੋ ਗਈ ਸੰਧੂ ਸਾਹਿਬ।
ਠੀਕ ਆ, ਥਣਾਂ ਦੀਆਂ ਓਕੇ।
ਮੈਂ ਨਾ ਨਰਖ ਪਰਖ ਆਪਾਂ ਕਰਕੇ ਲੈ ਕੇ ਜਾਈਦੀ ਆ, ਕੋਈ ਆਪਦੀ ਨਰਖ ਪਰਖ ਕਰਕੇ ਖੜੇ।
ਬਾਜੀ ਠੀਕ ਆ ਜੀ।
ਹਾਂਜੀ।
ਬਿੱਟੂ ਵੀਰ ਜੀ, ਆ ਕਿੰਨਵਾਂ ਸੂਆ, ਕੀ ਡਿਟੇਲ ਆ?
ਇਹ ਕੋਈ ਸੰਧੂ ਸਾਹਿਬ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਪਰ ਸੀਲ ਸਲੱਗ ਬਹੁਤ ਸੋਹਣੀ ਮੱਝ ਆ।
ਹੂੰ, ਠੀਕ ਆ ਜੀ। ਸੋਹਣੀ ਮੱਝ ਹੈਂ, ਥਣ ਥੂਣ ਸੋਹਣਾ ਲੱਗਾ ਹੈ, ਥਣ ਮੋਟਾ।
ਹਾਂਜੀ, ਮੈਂ ਨਾ ਬਹੁਤ ਸੋਹਣਾ ਜੀ।
ਲਓ ਜੀ, ਥਣ ਮੋਟਾ ਜੇ, ਹਫਤਾ ਲੈ ਆਰਾਮ ਨਾਲ ਹੀ ਦਸ ਦਿਨ ਲੈ ਜੂਗੀ।
ਦਸ ਦਿਨ ਢਿੱਲਾ ਸਾਹਿਬ ਸੰਧੂ ਸਾਹਿਬ ਵੇਖੋ ਕਿੰਨੀਆਂ। ਹਾਂ
ਨਹੀਂ ਬਣਦੇ ਆ ਗੈਂਸੀ ਭਗਾਨੇ ਆਗੂ ਆਊ ਬਾਹਰ ਨੂੰ। ਇਹ ਗੱਲ ਨਾ ਇੱਕ ਵਾਰ ਮਿੱਤਰੋ ਕਰਿਓ ਨੋਟ ਕਿ ਜਿੰਨੀ ਵੀ ਬਣੂਗੀ, ਅਜੇ ਕੋਈ ਪਿੱਠ ਪੂੜਾ ਵੇਖ ਲਓ, ਨਹੀਂ ਕੋਈ ਫਿਸਿਆ।
ਹਾਂਜੀ ਹਾਂਜੀ ਹਾਂਜੀ
ਤੇ ਬਾਹਰ ਨੂੰ ਗੈਂਸੀ ਭਗਾਨੇ ਆਗੂ ਆਊ ਕਰਮਾਂ ਵਾਲੀ।
ਹਾਂਜੀ ਹਾਂਜੀ
ਚੰਗੀ ਸੋਹਣੀ ਬਣਤਰ ਹੈ ਥਣਾਂ ਦੀ, ਚੰਗੀ ਸੋਹਣੀ ਬਣਦੀ ਆ ਤੇ ਦੇਖ ਸਕਦੇ ਜੀ।
ਹਾਂਜੀ।
ਠੀਕ ਆ ਜੀ। ਬਿੱਟੂ ਵੀਰ ਜੀ, ਖੋਲ ਕੇ ਜਰਾ ਚੈੱਕ ਕਰਾਈਏ ਆਪਣੇ ਵੀਰਾਂ ਨੂੰ।
ਲਓ ਸੰਧੂ ਸਾਹਿਬ।
ਹਾਂ, ਤੇ ਕਰਿਓ, ਲਓ ਮਿੱਤਰੋ, ਕਰੋ ਚੈੱਕ ਤੇ ਵੇਖੋ ਇੱਕ ਰਾਂ। ਤੋਰ ਤੋਂ ਲੰਮੀ ਵੀਰ ਜੀ। ਲਓ ਜੀ, ਕਰ ਲਓ ਚੈੱਕ, ਵੇਖੋ ਥਾਂ ਲਿਓ। ਲਓ ਜੀ, ਲਓ ਜੀ, ਲਾਇਓ ਵੀਰ ਜੀ, ਲਾਇਓ, ਮੋੜ ਲਿਆਓ। ਲਓ ਜੀ, ਸਿੰਗ ਮੂੰਹ ਸੋਹਣਾ ਦੇਖ ਲਓ। ਲਓ ਜੀ, ਕਰ ਸਕਦੇ ਚੈੱਕ ਸਾਰੀ ਹੈਂ। ਬਾਕੀ ਤੋਰਾ ਤਾਰਾ ਵੀ ਚੰਗਾ ਮੱਝ ਦਾ, ਪੇਟ ਪੁੜੇ ਦੀ ਵੀ ਸੋਹਣੀ ਆ। ਲਓ ਜੀ, ਬਾਕੀ ਰੇਟ ਮੈਨੂੰ ਪਤਾ ਕਿ ਨਾਰਮਲੀ ਸੰਧੂ ਸਾਹਿਬ ਜੀ ਕਰਨਗੇ, ਕੋਈ ਜ਼ਿਆਦਾ ਨਹੀਂ ਕਰਨਗੇ। ਕੀ ਮੁੱਲ ਕਰ ਦਈਏ?
ਮੁੱਲ ਤਾਂ ਸੰਧੂ ਸਾਹਿਬ ਭਾਵੇਂ ਅੱਸੀ ਕਰ ਲਈਏ, ਭਾਵੇਂ ਪਚਾਸੀ ਕਰ ਲਈਏ, ਪਰ ਪਝੱਤਰ ਹਜ਼ਾਰ ਦੀ ਮੱਝ ਦੇ ਦਾਂਗੇ ਜੀ।
ਅੱਛਾ ਜੀ, ਉੜਦੀ ਜਾਣ ਵਾਲੇ ਪਰ ਲਾ ਦਈਏ, ਪਰ ਜਿਹਨੂੰ ਕਹਿੰਦੇ ਆ।
ਤਿੰਨ ਹਜ਼ਾਰ ਸਿੱਧੀ ਛੋੜ ਕਰ ਦਿਆਂਗੇ, ਤਿੰਨ ਹਜ਼ਾਰ ਬਾਨਾ ਮੈਂ ਬਹੱਤਰ ਹਜ਼ਾਰ ਦੀ ਦੇ ਦਿਆਂਗੇ
ਤਿੰਨ ਹਜ਼ਾਰ, ਤਿੰਨ ਨਾਲ ਪਰ ਲਾ ਕੇ ਤੇ ਉੜਦੀ ਜਾਊ। ਲਾ ਬਈ ਮਿੱਤਰੋ, ਬਹੱਤਰ ਹਜ਼ਾਰ ਚ ਉੜਦੀ ਜਾਊਗੀ, ਖਲੋਂਦੀ ਨਹੀਂ ਕਰਮਾਂ ਵਾਲੀ।
ਸੰਧੂ ਸਾਹਿਬ। ਬਾਕੀ ਮੱਝ ਅੱਸੀ ਹਜ਼ਾਰ ਦੀ ਵਿਕਣ ਵਾਲੀ ਜੀ।
ਨਹੀਂ ਹੈਗੀ, ਹੈਗੀ, ਐਵੇਂ ਨਹੀਂ, ਗਲਤ ਨਹੀਂ ਕਰਨਾ ਚਾਹੀਦਾ।
ਹਾਂਜੀ ਹਾਂਜੀ, ਜਿੱਡਾ ਜਿਹੜਾ ਬਾਹਰ ਰੇਟ ਮੰਗਦੇ ਆ ਨਾ ਲੋਕ ਜੀ।
ਮੱਝ ਹੈਗੀ ਏ। ਬਾਕੀ ਥਣ ਚੱਡਾ ਵੀ ਬਹੁਤ ਸੁੰਦਰ ਲੱਗਾ ਮੈਂ ਇਹਨੂੰ। ਵੇਖ, ਸਾਰੀ ਗੈਂਸੀ ਭਗਾਨਿਆਂ ਕੋ ਬਾਹਰ ਨੂੰ, ਜਿਵੇਂ ਫੁੱਟਬਾਲ ਨਹੀਂ ਬਣਿਆ ਹੁੰਦਾ, ਕਰਮਾਂ ਵਾਲੀ ਡੱਬੀ ਕਿ ਜਿੱਡੀ ਬਾਹਰ ਨੂੰ ਆਉਂਦੀ ਹੈ।
ਹਾਂਜੀ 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 ਹਾਂਜੀ
ਚਲੋ ਮਹਾਰਾਜ ਵਾਧੇ ਕਰੇ ਜਿੱਥੇ ਵੀ ਜਾਵੇ ਤੇ ਸੋਹਣੀ ਆ।
ਹਾਂਜੀ।
ਆ ਦੂਜੇ ਨੰਬਰ ਤੇ ਕੀ ਆ ਗਈ ਇਹਦੀ ਡਿਟੇਲ?
ਇਹ ਸੰਧੂ ਸਾਹਿਬ ਦਿਨ ਹਫਤਾ ਲੈ ਜੂਗੀ, ਲੈ ਜੂਗੀ, ਪਰ ਮੱਝ ਦੁੱਧ ਉਹ ਤਾਂ ਸੰਧੂ ਸਾਹਿਬ ਬੰਦੇ ਚੌਦਾਂ ਪੰਦਰਾਂ ਕਿਲੋ ਦਿੰਦੀ ਰਹੀ ਆ, ਪਰ ਆਪਾਂ ਆਪਾਂ ਅਗਲੇ ਦੀ ਗਰੰਟੀ ਨਹੀਂ, ਟਿੱਪ ਕੇ ਲਿਆਂਦੀ ਆ ਤਸੱਲੀ ਕਰਕੇ।
ਲੈ ਜੂਗੀ। ਦੁੱਧ ਕਿੰਨਾ ਕੁ ਭਰਦੀ ਰਹੀ ਏ? ਭਰ ਸਕਦੀ ਏ। ਟਿੱਪ ਕੇ ਲਿਆਂਦੀ, ਤਸੱਲੀ ਕੀਤੀ ਟਿੱਪ ਕੇ, ਤੇ ਇਸ ਤਰ੍ਹਾਂ ਹੀ ਅਗਲਾ ਭੈਣ ਭਰਾ ਕਰੇਗੇ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਇਹ ਸੰਧੂ ਸਾਹਿਬ ਮੱਝ ਬਹੁਤ ਜ਼ਿਆਦਾ ਡਬਲ ਆ, ਪਤਲੀ ਚਮੜੀ ਦੀ ਆ।
ਨਹੀਂ, ਡਬਲ ਆ। ਹੂੰ, ਨਹੀਂ ਚੰਮ ਪਤਲਾ ਹੈ ਬਿਲਕੁਲ, ਚੁੰਡੀ ਬਣੀਂਦਿਆਂ ਐ ਪਤਾ ਲੱਗਦਾ ਕਿ ਠੀਕ ਹੈ।
ਹਾਂਜੀ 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 ਹਾਂ ਹਾਂਜੀ।
ਲਓ ਜੀ, ਲਓ ਜੀ, ਇਦਾਂ ਹੀ ਗੱਲ ਆ। ਕੋਈ ਨਾੜ ਕੱਲੀ ਕੱਲੀ ਰਹਿੰਦੀ ਪਈ ਕਰਮਾਂ ਵਾਲੀ ਦੀ।
ਕੱਲੇ ਕੱਲੇ। ਹਾਂਜੀ, ਬਹੁਤ ਚੰਗੇ ਰਿਕਾਰਡ ਦੀ ਸੰਧੂ ਸਾਹਿਬ ਮੱਝ ਦੱਸਦੇ ਹੋ, ਘਰ ਦੀ ਜੰਮੀ ਪਲੀ।
ਖੋਲ ਕੇ ਤੋੜ ਕੇ ਵਿਖਾਈਏ। ਹੂੰ, ਸੂਆ ਤੀਜਾ ਮੰਨ ਲਗੇ, ਇਹ ਮਧਰੀ ਡੋਲੀ ਚ ਆ ਗਈ, ਚੌਥਾ ਹੋਊਗੀ।
ਹਾਂਜੀ, ਨਹੀਂ ਚੌਥਾ ਸੂਆ ਸੰਧੂ ਸਾਹਿਬ, ਚੌਥਾ ਚੌਥਾ ਹੋਊ।
ਠੀਕ ਹੈ ਜੀ।
ਹਾਂਜੀ ਹਾਂਜੀ,
ਆਓ, ਸੂਏ ਤੀਜੇ ਵੀ ਹੋ ਸਕਦੀ, ਚੌਥੇ ਵੀ ਹੋ ਸਕਦੀ ਆ, ਗਲਤ ਕਿਉਂ ਆਪਾਂ ਕਰਨੀ ਆ।
ਚੌਥੇ ਵੀ ਹੋ ਸਕਦੀ। ਕੋਈ ਆਪਦੀ ਆਪਦੀ ਕੋਈ ਨਰਖ ਪਰਖ ਕਰਕੇ ਲੈ ਕੇ ਜਾਵੇ ਕਿ।
ਹਾਂ, ਢਿੱਲ ਬੜੀ ਇਹਨੂੰ ਪਈ, ਇਹ ਵਲੈਤਨ ਗਾਂ ਕੋ ਪਰਾਲੀ ਪਾਉਣੀ ਪਊ ਥੱਲੇ ਜਦੋਂ ਬਣ ਗਈ ਹੈਂ।
ਹਾਂਜੀ ਹਾਂਜੀ,
ਤੁਰਦੀ ਬੜੀ ਆ, ਮਸਤ ਮਸਤ ਚਾਲ ਹੈ, ਤੋਰਾ ਬਹੁਤ ਸੋਹਣਾ।
ਬਹੁਤ ਵੱਡੀ ਮੱਝ ਹੈ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ,
ਬਾਕੀ ਨਾੜਾਂ ਨੂੜਾਂ ਬੜੀਆਂ ਕਰਮਾਂ ਵਾਲੀ ਦੀਆਂ ਦੀਂਦੀਆਂ ਕੱਲੇ ਕੱਲੇ ਹੈ। ਲਓ ਜੀ ਮਿੱਤਰੋ, ਨਹੀਂ ਬਹੁਤ ਸੋਹਣੀ ਆ ਜੀ।
ਭਲਵਾਨਾਂ ਕੋ ਤੁਰਦੀ ਆ।
ਮੈਂ ਕੱਚੀ ਆ, ਹਫਤਾ ਦਸ ਦਿਨ ਦੀ, ਢਿੱਲ ਢੁੱਲ ਬੜੀ ਪਈ ਆ। ਲਓ ਜੀ, ਤੇ ਬਿੱਟੂ ਬਾਈ ਫਿਰ ਇਹਦਾ ਕੀ ਲੈਣ ਦੇਣ ਕਰੀਏ?
ਵੇਖ ਲਓ ਸੰਧੂ ਸਾਹਿਬ ਕਿੰਨੇ ਕੁ ਦੀ ਹੈਗੀ ਹੈ, ਕੀ ਮੰਗ ਲਿਆ ਤੁਸੀਂ ਦੱਸ ਦਿਓ ਫਿਰ।
ਨਹੀਂ ਫਿਰ ਵੀ ਤਾਂ ਨਹੀਂ, ਮੇਰੇ ਤੇ ਨਹੀਂ, ਤੁਹਾਡੀ ਚੀਜ਼ ਤੁਸੀਂ ਕਰੋ, ਤੁਸੀਂ ਕਰੋ।
ਹਾਂਜੀ, ਐਡੀ ਐਡੀ ਮੱਝ ਤੇ ਸੰਧੂ ਸਾਹਿਬ ਡੇਢ ਲੱਖ ਰੁਪਏ ਦੇ ਲੋਕੀ ਦਿੰਦੇ ਆ।
ਮੈਂ ਮਗਰੋਂ ਪਾਰ ਲਾਉਣੇ ਹੁੰਦੇ ਆ। ਹੈਗੀ ਆ ਜੀ, ਪਰ ਤੁਸੀਂ ਨਹੀਂ ਮੁੱਲ ਕਰਨਾ।
ਹੈਂ, ਆਪਾਂ ਇੱਕ ਪੰਜ ਦੀ ਦੇ ਦਈਏ।
ਇੱਕ ਪੰਜ ਦੀ ਪਾਰ ਲਾ ਦਈਏ, ਉੜਦੀ ਜਾਵੇ।
ਹਾਂਜੀ ਸੰਧੂ ਸਾਹਿਬ, ਦੋ ਹਜ਼ਾਰ ਛੋੜ ਕਰ ਦਈਏ।
ਨਹੀਂ, ਪਾਰ ਪੰਜ ਦੇ ਲਾ ਦਈਏ, ਉਹਦਾ ਪੰਜ ਹੀ ਛੱਡ ਦਈਏ,
ਹੈਂ, ਚਲੋ ਸੰਧੂ ਸਾਹਿਬ ਲੱਖ ਰੁਪਏ ਦੀ ਹੋ ਗਈ, ਲੱਖ ਦੀ ਦੇ ਦਿਆਂਗੇ, ਲੱਖ ਦੀ ਦੇ ਦਿਆਂਗੇ, ਪਾਰ ਲਾ ਦਿਆਂਗੇ।
ਪੂਰੇ ਲੱਖ ਦੀ ਉੜਦੀ ਜਾਵੇ। ਹੈਂ, ਪਾਰ ਜ਼ਰੂਰੀ ਲਾਉਣੇ ਹਰ ਕੇ ਨੂੰ, ਪਾਰ ਤੋਂ ਬਗੈਰ ਉੱਡਦਾ ਨਹੀਂ ਕੋਈ ਚੀਜ਼।
ਪਰ ਸੰਧੂ ਸਾਹਿਬ ਇੱਕ ਵਾਰ ਮੱਝ ਖੜੇ ਜਿਹੜਾ ਕੋਈ ਦੰਦ ਕਰੇ ਨਜ਼ਾਰੇ ਲਊ।
ਨਹੀਂ ਨਹੀਂ, ਠੀਕ ਆ ਜੀ, ਇਦਾਂ ਹੀ ਹੈ, ਸੋਹਣੀ ਆ ਮੈਂ।
ਹੈਂ, ਹਾਂਜੀ ਹਾਂਜੀ ਹਾਂ।
ਬਾਕੀ ਇਹ ਹੈਗੀ ਪੱਧਰ ਪੁੱਧਰ ਆ, ਇਹ ਆ ਗਈ ਬਾਈ ਸ਼ਾਈ ਨਹੀਂ ਕੋਈ ਵੀ ਹੈਗੀ, ਢਿੱਲ ਬੜੀ ਆ।
ਬਾਕੀ ਇਹ ਨਹੀਂ ਕਹੀ ਕਿ ਦਸ ਕਿਲੋ, ਇਹ ਨਹੀਂ ਕਿ ਦਸ ਕਿਲੋ ਵਾਲੀ, ਨਾ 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 ਨਾ, ਢਿੱਲ ਬਹੁਤ ਜ਼ਿਆਦੀ।
ਹੈਂ, ਇਹ ਖੰਨੇ ਮੰਡੀ ਦੀ ਜਾਨ ਆ, ਢਿੱਲ ਬਹੁਤ ਹੈ।
ਹਾਂਜੀ
ਲਓ ਜੀ, ਆ ਆ ਗਈ ਵੱਡੀ ਤੋਫ। ਹੈਂ, ਤੋਫ ਆ ਗਈ ਵੱਡੀ ਟੈਂਕਰ, ਬਹੁਤ ਸੋਹਣੀ ਆਰਡਰ ਕੁਆਲਿਟੀ ਬੜੀ ਹੈ ਲੱਗੀ ਇਹਨੂੰ।
ਹਾਂਜੀ, ਟੈਂਕ ਆ ਗਿਆ, ਟੈਂਕ ਸੰਧੂ ਸਾਹਿਬ।
ਕਿੱਦਾਂ ਬਾਹਰ ਨੂੰ ਟੂ ਨੂੰ ਮਿੱਤਰੋ, ਅਜੇ ਹੁਣ ਤੋਂ ਹੀ ਕਰਮਾਂ ਵਾਲੀ ਦੇਖ ਲਓ, ਇਹ ਗੱਲ ਗਨੌਰ ਨਾ ਗਿਣਿਓ। ਤੇ ਪੂਰੀ ਟੂ ਨੂੰ ਬਹਾਨਾ ਲਾਉਣ ਦੀ ਜੀ। ਤੇ ਲਓ ਜੀ, ਸਿੰਘ ਸੁੰਗ ਦੇ ਬਹੁਤ ਸੋਹਣਾ ਇਹਦਾ ਵੀ ਲੱਗਾ, ਠੀਕ ਆ। ਤੇ ਨਾੜ ਨੂੜ ਵੀ ਬਹੁਤ ਸੋਹਣੀ ਲੱਗੀ। ਲਓ ਜੀ,
ਸੰਧੂ ਸਾਹਿਬ ਟੈਂਕ ਹੈ, ਟੈਂਕ ਆ, ਟੈਂਕ ਖੁੱਲ ਗਿਆ, ਟੈਂਕ
ਟੈਂਕ ਖੁੱਲ ਗਿਆ ਜੀ। ਲਓ ਜੀ, ਬਾਡੀ ਬੋਡੀ ਬਹੁਤ ਬਾਡੀ ਸਕੈਚਰ ਬਣੀ, ਢਾਂਚਾ ਵੱਡੀ, ਠੀਕ ਹੈ ਜੀ, ਵਜਨਦਾਰ ਆ। ਇਹ ਮਹਿੰਦਰਾ ਗੱਡੀ ਚ ਇੱਕੋ ਹੀ ਜਾਊਗੀ ਇਕੱਲੀ।
ਖੁੱਲ੍ਹਾ ਇੱਕ ਹੀ ਇੱਕ ਸੰਧੂ ਸਾਹਿਬ, ਇੱਕ ਹੀ।
ਹਾਂ ਲਿਓ ਜੀ, ਬਾਕੀ ਅਜੇ ਦਸ ਦਿਨ ਤੇ ਬਿੱਟੂ ਲੈ ਜਾਊਗੀ।
ਦਸ ਦਿਨ, ਦਸ ਦਿਨ ਸੰਧੂ ਸਾਹਿਬ ਲੈ ਜਾਣੇ, ਲੈ ਜਾਣੇ।
ਹਾਂ ਲੈ ਜਾਊਗੀ ਹਨਾ, ਬੜੇ ਆਰਾਮਦਾਰੀ ਨੇ ਲੈ ਲੈ ਜਾਊਗੀ। ਤੇ ਦਸਾਂ ਦਿਨਾਂ ਨੂੰ ਤੇ ਫਿਰ ਬਹਾਨਾ ਬਹੁਤ ਜ਼ਿਆਦਾ ਬਣੂਗਾ। ਹੈ
ਇਹ ਟੂਬ ਨੂੰ ਲਾ ਜਾਣਾ ਸੰਧੂ ਸਾਹਿਬ ਨੇ, ਟੂਬ ਨੂੰ
ਉਹ ਵੇਖੋ ਜੀ, ਹੁਣ ਹੀ ਕਮਾਲ ਤੇ ਹੁਣ ਹੀ ਕੀਤੀ ਜਾਂਦੀ ਆ। ਲਓ ਜੀ,
ਕਾਲੇ ਵਾਲਾ ਕਾਲਾ ਜੀ।
ਕਰ ਲਓ ਚੈੱਕ ਮਿੱਤਰੋ, ਬਹੁਤ ਸੋਹਣੀ ਆ। ਬਾਕੀ ਮੈਂ ਤੇ ਜਿੰਨੇ ਰੁਪਈਆਂ ਦੀ ਕਹੋ ਓਨੇ ਦੀ ਨਹੀਂ ਵਿਕ ਸਕਦੀ, ਆਰਾਮਦਾਰੀ ਨਹੀਂ, ਪਰ ਬਿੱਟੂ ਨੇ ਨਹੀਂ ਉਹਨਾਂ ਮੁੱਲ ਕਰਨਾ। ਕੀ ਕਰਦੀ ਹੈ? ਖੀਰਲਾ ਹਥਿਆਰ ਆ
ਸੰਧੂ ਸਾਹਿਬ ਹੈਗੀ ਤਾਂ ਮੱਝ ਇੱਕ ਵੀਹ ਦੀ ਹੈ ਜੀ, ਆਪਾਂ ਇੱਕ ਦਸ ਦੀ ਦੇ ਦਈਏ,
ਹੈਗੀ ਹੈ, ਪਾਰ ਲਾ ਦੇ ਹੁਣ
ਇੱਕ ਪੰਜ ਦੀ ਸੰਧੂ ਸਾਹਿਬ ਜਾਣਦੇ ਹੋ।
ਇੱਕ ਪੰਜ ਦੀ।
ਹਾਂ, ਪੰਜ ਹਜ਼ਾਰ ਹੀ ਸਿੱਧੀ ਛੋੜ ਕਰ ਦਈਏ ਜੇ।
ਲੈ ਰੂਹ ਖੁਸ਼ ਕਰਦੀ ਮਿੱਤਰਾ, ਮੈਂ ਨਾ ਸਦਕੇ ਤੇਰੇ।
ਹਾਂਜੀ
ਠੀਕ ਆ, ਹੈਗੀਆਂ ਮਈਆਂ ਤੇਰੀਆਂ, ਜਾਇਜ਼ ਮੁੱਲ ਆ, ਜਿੰਨਾ ਬਾਹਰ ਮੁੱਲ ਕਰਦੇ ਆ ਨਾ।
ਹਾਂ, ਮੈਂ ਲਜਾਏ ਬਿਲਕੁਲ ਦੋ ਸਾਹਿਬ ਜੀ, ਜੇ ਇਹਦਾ ਮੁੱਲ ਲੱਗਣੀ ਬਾਹਰ ਡੇਢ ਲੱਖ ਰੁਪਏ ਦੇ ਉੱਤੇ ਮੱਝ ਘੱਟ ਨਹੀਂ ਹੁੰਦੀ।
ਨਹੀਂ ਵੀਰੋ, ਇੱਕ ਬੇਨਤੀ ਤੁਹਾਨੂੰ ਕਰਦੇ ਆ, ਹਰ ਵੀਡੀਓ ਵੇਖਿਓ ਹਰ ਚੈਨਲ ਤੇ, ਪਰ ਜਿਹੜਾ ਆਪਣੇ ਚੈਨਲ ਤੇ ਮਜ਼ਾ ਤੁਹਾਨੂੰ ਆਊਗਾ ਨਾ, ਬਿਲਕੁਲ ਜਾਇਜ਼ ਤੋਂ ਜਾਇਜ਼।
ਹਾਂਜੀ ਹਾਂਜੀ ਹਾਂਜੀ
ਆਪਾਂ ਤੁਹਾਨੂੰ ਪਰ ਵੀ ਲਵਾਤੇ ਇਹਨਾਂ ਪਰੀਆਂ ਨੂੰ, ਇਹ ਉੱਡ ਜਾਣਗੀਆਂ।
ਹਾਂਜੀ ਹਾਂਜੀ
ਠੀਕ ਹੈ ਜੀ, ਜਾਇਜ਼ ਮੁੱਲ ਦੇ ਵਿੱਚ ਤੁਹਾਨੂੰ ਪਸ਼ੂ ਦਵਾਈ ਦੇ ਆ, ਕਿਉਂਕਿ ਤੁਸੀਂ ਸਾਡੇ ਚੈਨਲ ਦਾ ਮਾਣ ਸਨਮਾਨ ਕਰ ਰਹੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਜੇ, ਅੱਗੇ ਸ਼ੇਅਰ ਕਰਦੇ ਜੇ, ਬਹੁਤ ਦਿਲ ਤੋਂ ਤੁਹਾਡੀਆਂ ਗਰਾਈ ਧੰਨਵਾਦ ਕਰਦੇ ਦਿਲ ਦੀਆਂ ਗਹਿਰਾਈਆਂ ਚੋਂ।
ਹਾਂਜੀ
ਠੀਕ ਆ, ਅਸੀਂ ਹੁਣ ਇਸੇ ਕਰਕੇ ਤੁਹਾਨੂੰ ਪਾਰ ਲਾਉਂਦੇ ਪਏ ਆ ਪਰੀਆਂ ਨੂੰ ਤੇ ਜਾਇਜ਼ ਮੁੱਲ ਕੀਤਾ।
ਹਾਂਜੀ ਹਾਂਜੀ।
ਤੇ ਇੱਕ ਆਪਣਾ ਨਾਮ ਤੇ ਐਡਰੈਸ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ
ਨਾਮ ਬਲਵਿੰਦਰ ਸਿੰਘ ਬਿੱਟੂ ਜੀ, ਸਨ ਆਫ ਗੁਰਪਾਲ ਸਿੰਘ ਜੀ, ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਜੀ। ਜੀ। ਹਾਂਜੀ। ਤੇ ਮੋਬਾਈਲ ਨੰਬਰ?
ਪਚਾਨਵੇਂ ਜ਼ੀਰੋ ਉਨਾਨਵੇਂ ਜੀ ਦੋ ਹਜ਼ਾਰ ਤਿੰਨ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਰੱਬ ਰਾਖਾ।